ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਆਏ ਸੀ ਆਪਣੀ ਡਿਊਟੀ, ਜੋ ਸੰਡੇ ਟੂ ਸੰਡੇ ਡਿਊਟੀ ਹੁੰਦੀ ਆ, ਉਹ ਕਰਨ। ਇਹ ਕਰਕੇ ਪ੍ਰਸ਼ਾਦਾ ਫੜਾ ਕੇ ਹੁਣ ਆਪਾਂ ਚੱਲਦੇ ਆਂ ਪਹਿਲਾਂ ਘਰ ਜਾਣਾ, ਘਰ ਜਾ ਕੇ ਫੇਰ ਚੱਲਦੇ ਆਂ ਫਗਵਾੜੇ ਟੂ ਹੁਸ਼ਿਆਰਪੁਰ ਰੋਡ ਤੇ ਮਹਿਟੀਆਣਾ। ਉੱਥੇ ਕੰਬਾਈਨ ਪਹੁੰਚਣ ਵਾਲੀ ਆ, ਗਰਾਇਆ ਮਹਿੰਗੀ ਆ ਕੰਬਾਈਨ, ਤੇ ਉੱਥੇ ਹੈਗੇ ਆ ਚਾਲੀ ਕਿੱਲੇ, ਦੇਖਦੇ ਆ ਕਦੋਂ ਵੱਢੇ ਜਾਣਗੇ। ਆਪਣੀ ਕੰਬਾਈਨ ਆ ਗਈ, ਦਸ ਕੁ ਵਜੇ ਚੱਲ ਪਈ ਸੀ ਇੱਥੇ ਕੰਬਾਈਨ ਆ ਕੇ ਉੱਥੇ ਹੁਸ਼ਿਆਰਪੁਰ ਖੇਤ ਦੇ ਵਿੱਚ, ਹੁਸ਼ਿਆਰਪੁਰ ਕੋਲੇ ਖੇਤ ਆ। ਤੇ ਆਪਾਂ ਮੈਂ ਕਿਹਾ ਚਲੋ ਆਪਣਾ ਨਾ ਥੋੜ੍ਹਾ ਸਮਾਨ ਆਰਡਰ ਕਰਿਆ ਸੀ, ਉਹ ਜਿਵੇਂ ਔਗਰ ਦਾ ਕੱਪੜਾ ਕੁਪੜਾ ਹੋਰ ਸੀਗਾ, ਤੇ ਉਹ ਆ ਗਿਆ। ਮੈਂ ਕਿਹਾ ਚੱਲ ਜਲੰਧਰ ਆਈ ਆ ਵੀ ਇੱਧਰ ਆਏ ਆਈ ਆ, ਫਗਵਾੜੇ ਤੋਂ ਸਿੱਧਾ ਨਿਕਲਿਆ ਜਲੰਧਰ ਨੂੰ। ਮੈਂ ਕਿਹਾ ਪਹਿਲਾਂ ਉਹ ਫੜ ਲਿਆਈਏ, ਫਿਰ ਚਲੋ ਦੇਖਦੇ ਹਾਂ ਬਾਕੀ ਸਾਰਾ ਗੱਲਬਾਤ। ਹੁਣ ਸਮਾਨ ਫੜ ਲਈਏ ਆਪਾਂ, ਫੜ ਕੇ ਫਿਰ ਚੱਲਦੇ ਹਾਂ ਕੰਬਾਈਨ ਕੋਲ ਨੂੰ, ਫਿਰ ਦੇਖਦੇ ਹਾਂ। ਇੱਧਰ ਜਲੰਧਰ ਏਰੀਏ 'ਚ ਤਾਂ ਬਸ ਆਹੀ ਘੋੜਾ ਜ਼ਿਆਦਾ ਵਿਕਦਾ ਵਾ, ਹਾਲੈਂਡ ਹੀ ਛੱਤੀ ਤੀਹ ਹੋ ਗਿਆ, ਹੋਰ ਇਹਨਾਂ ਦੀ ਜ਼ਿਆਦਾ ਵਿਕਦੇ ਆ। ਇੱਧਰ ਇਹਦੀ ਪਸੰਦ ਆ ਸਭ ਤੋਂ ਪਹਿਲੀ ਤਾਂ ਇਹੀ ਪਸੰਦ ਆ ਸਾਰਿਆਂ ਨੂੰ ਟਰੈਕਟਰ। ਆਹ ਇੱਕ ਤਾਂ ਆਪਾਂ ਆਹ ਫਿਲਟਰ ਲੈਣਾ ਸੀਗਾ, ਏਸੀ ਫਿਲਟਰ ਇਹਦਾ, ਤੇ ਇੱਕ ਨਾ ਇਹਦੇ ਜਿਹੜੇ ਗੇਅਰ ਲੀਵਰ ਸੀਗੇ ਉਹ ਘਸ ਗਏ ਸੀਗੇ, ਉਹਨਾਂ ਨੂੰ ਨਾ ਕੰਪਲੇਂਟ ਕਰੀ ਸੀ ਤੇ ਫਿਰ ਉਹਨਾਂ ਨੇ ਦੋਨੇ ਮਸ਼ੀਨਾਂ ਦਾ ਗਾਰੰਟੀ ਦੇ ਵਿੱਚ ਚੇਂਜ ਕੀਤਾ, ਕੋਈ ਇਹਨਾਂ ਦੇ ਪੈਸੇ ਨਹੀਂ ਦੇਣੇ ਇਹਨਾਂ ਦੇ। ਆਪਾਂ ਬਹੁਤ ਸਮਾਨ ਆ ਜਿਹੜਾ ਆਪਣਾ ਗਾਰੰਟੀ 'ਚ ਚੇਂਜ ਕਰ ਦਿੰਦੇ ਆ। ਇਹ ਮੇਡ ਇਨ ਇੰਡੀਆ ਵਾ। ਤੇ ਆਹ ਦੇਖੋ, ਆਹ ਜਿਵੇਂ ਕੋਈ ਸ਼ਾਵਟ ਆ, ਇਹ made in Italy, made in Italy ਦੀ ਆ। ਦੇਖੋ ਕੀਮਤ ਹੈਗੀ ਇਹਦੀ ਸ਼ਾਵਟ ਦੀ ਚੁਰਾਸੀ ਸੌ ਰੁਪਏ, ਪਰ ਇਹ ਪਤਾ ਨਹੀਂ ਮੈਨੂੰ ਆਪਣੀ ਨਹੀਂ ਹੈਗੀ। ਆਪਣੇ ਤਾਂ ਦੋ ਫਿਲਟਰ ਸੀਗੇ ਤੇ ਇੱਕ ਆ ਦੋ ਸ਼ਾਫਟਾਂ ਸੀ ਤੇ ਇੱਕ ਆ ਦਾਣੇ ਵਾਲੇ ਦਾ ਕੱਪੜਾ ਸੀਗਾ।
ਇੱਕ ਨਾ ਯਾਰ ਸਾਰੇ ਵੀਰਾਂ ਨਾਲ ਇਹ ਗੱਲ ਕਰਨੀ ਸੀ ਵੀ ਜਿਹੜੇ ਵੀ ਵੀਰ ਨਵਾਂ ਟਰੈਕਟਰ ਲੈਂਦੇ ਆ ਨਾ, ਤੇ ਹੁਣ ਤਾਂ ਕਿਉਂਕਿ ਆਪਣੇ ਕੋਲੇ ਆਪਸ਼ਨਾਂ ਬਹੁਤ ਜ਼ਿਆਦਾ ਆ ਟਰੈਕਟਰਾਂ ਦੇ ਵਿੱਚ ਹਨਾ, ਜਿਹੜਾ ਮਰਜ਼ੀ ਹਿੱਸਾ ਆਪਾਂ ਲੈ ਸਕਦੇ ਹਾਂ, ਪਰ ਆਹ ਛੋਟਾ ਹਿੱਸਾ ਨਾ ਲਿਆ ਕਰੋ। ਜਿਹੜਾ ਛੋਟਾ ਹਿੱਸਾ ਨਾ ਬਹੁਤ ਰਿਪੇਅਰ ਨਿਕਲਦੀ ਇਹਦੀ ਬਾਅਦ ਚੋਂ, ਇਹਨੂੰ ਨਾ ਲਓ। ਜਿਹੜੇ ਵੱਡੇ ਹਿੱਸਿਆਂ ਵਾਲੇ ਟਰੈਕਟਰ ਆਉਂਦੇ, ਜਿਵੇਂ ਆਪਣਾ ਵੱਡੇ ਆਉਂਦੇ ਆ ਛਪੰਜਾ ਤੀਹ ਹੋ ਗਿਆ, ਪੰਜਾਹ ਪਝੱਤਰ ਵਾਲੇ ਹਿੱਸੇ, ਬਵੰਜਾ ਦਸ ਵਾਲੇ, ਜਿਵੇਂ ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ, ਉਹੀ ਹਿੱਸਾ ਲਿਆ ਕਰੋ। ਇਹਨਾਂ ਨੂੰ ਇਹਨਾਂ ਨੂੰ ਛੱਡੋ ਪਰਾਂ, ਇਹਨਾਂ ਨੂੰ ਅਵਾਇਡ ਕਰੋ, ਇਹ ਹਿੱਸੇ ਨਾ ਲਓ। ਇੱਕ ਤਾਂ ਨੀਵਾਂ ਰਹਿੰਦਾ, ਇਹ 'ਚ ਪਾਣੀ ਬਹੁਤ ਪੈਂਦਾ, ਕੱਦੂ 'ਚ ਨਹੀਂ ਚੱਲਦਾ। ਅਤੇ ਮੁੜ ਕੇ ਨਾ ਇਹਦਾ ਇਹਦੇ ਵਿੱਚ ਗਰਾਰੀਆਂ ਨੇ ਇਹਦੇ ਵਿੱਚ, ਉਹੀ ਨਹੀਂ ਖਰਾਬ ਹੋਣੋਂ ਹਟਦੀਆਂ। ਕਦੀ ਇੱਥੋਂ ਇਹਦਾ ਗਰਾਰੀ ਇੱਥੋਂ ਟੁੱਟ ਗਈ, ਕਦੀ ਇਹਦਾ ਬੈਰਿੰਗ ਟੁੱਟ ਗਿਆ, ਕਦੀ ਇਹਦਾ ਉੱਪਰਲੇ ਦਾ ਟੁੱਟ ਗਿਆ, ਇਹੀ ਕੁਛ ਰਹਿੰਦਾ ਇਹਦਾ। ਬਹੁਤ ਪ੍ਰੋਬਲਮ ਆਉਂਦੀ ਹੈ ਬਾਅਦ 'ਚੋਂ, ਕਿਉਂਕਿ ਜਿਹੜਾ ਆਪਣੇ ਕੋਲੇ ਦੋ ਹਜ਼ਾਰ ਚੌਦਾਂ ਮਾਡਲ ਆ ਪੰਜਾਹ ਪੰਤਾਲੀ, ਉਹਦੇ ਵਿੱਚ ਹੁਣ ਪ੍ਰੋਬਲਮ ਪੂਰੀ ਦਿੰਦਾ ਰਹਿੰਦਾ। ਸੋ ਇੱਕ ਸਪਰੇਅ ਵਾਲੇ ਪੰਪ 'ਤੇ ਚੱਲਦਾ, ਉਹਦੇ 'ਤੇ ਵੀ ਅਤੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ। ਅਤੇ ਇਹਦਾ ਝਿਰੀ ਗੁੱਲਾ ਕਪਲੀਨ ਆ, ਉਹ ਬਹੁਤ ਛੇਤੀ ਘਸਦੀਆਂ ਨੇ। ਅਤੇ ਇਹ ਚੀਜ਼ਾਂ ਕਰਕੇ ਆਪਣਾ ਵੱਡੇ ਹਿੱਸੇ ਵਾਲਾ ਹੀ ਟਰੈਕਟਰ ਲਵੋ ਜਿਹਨੇ ਵੀ ਲੈਣਾ ਵੀਰ ਨੇ। ਪਾਵਰ ਚਾਹੇ ਛੋਟੀ ਲਵੋ, ਪਰ ਹਿੱਸਾ ਵੱਡਾ ਹੀ ਲਵੋ।
ਕੋਈ ਚੱਕਰ ਨਹੀਂ, ਆਪਾਂ ਸੈਟਿੰਗ ਕਰ।
ਹਾਂ, ਚਲਾ ਕੇ ਦੇਖਣ ਦੋ, ਡੈਮੋ ਤੁਸੀਂ ਭੇਜ ਦਿਓ, ਫੇਰ ਅਸੀਂ ਦੇਖਦੇ ਹਾਂ।
ਪਰ ਆਪਣੀ ਸੈਲਫੀ, ਆਪਣੀ ਇੱਕ ਸੈਲਫੀ ਤੇ ਜ਼ਰੂਰ ਪਾਉਣੀ ਫੇਸਬੁੱਕ ਤੇ।
ਪਰ ਮੈਂ ਕਿਹਾ ਟੈਨਸ਼ਨ ਨਾ ਕਰਿਓ।
ਨਹੀਂ, ਅੱਜ।
ਨਹੀਂ, ਅੱਜ ਵੀ ਆਹ ਦੀ ਵੀਡੀਓ ਪਾ ਦੇਣੀ ਆ ਮੈਂ। ਅੱਜ Deutz Fahr ਦੇਖਣ ਆਏ ਸੀ ਵੀਰੇ, ਉਹਨਾਂ ਨੇ ਨਵੀਂ ਏਜੰਸੀ ਖੋਲ੍ਹੀ ਹੈ ਇੱਥੇ ਪਠਾਨਕੋਟ ਰੋਡ 'ਤੇ ਜਲੰਧਰ ਕੋਲੇ, ਅਤੇ ਮੈਂ ਕਿਹਾ ਵੀ Deutz Fahr ਵੀ ਦੇਖੀਏ, ਟਰਾਈ ਕਰਾਂਗੇ। ਇਹ ਤਾਂ ਇਹ ਡ੍ਰੀਮ ਹੀ ਆ ਵੀ ਲੈ ਕੇ ਦੇਖਣਾ ਹੀ ਦੇਖਣਾ ਇਹ। ਇਹਦਾ ਪੰਗਾ ਵੀ ਲੈਣਾ ਹੀ ਲੈਣਾ, ਹੌਲੀ ਲਈਏ ਚਾਹੇ ਜਦੋਂ ਮਰਜ਼ੀ ਲਈਏ। ਇਹ ਡੈਮੋ ਭੇਜਣਗੇ, ਫਿਰ ਚਲਾ ਕੇ ਦੇਖਾਂਗੇ। ਇਹਦੇ ਚਾਰੇ ਟਾਇਰ ਰੇਡੀਅਲ ਪਾਏ ਹੋਏ ਆ ਇਹਨਾਂ ਨੇ ਆਪਦੇ ਨਿਊ, ਅਤੇ ਊਂ ਇਹ ਕੰਪਨੀ ਫਿੱਟਡ ਆਉਂਦਾ, ਮੂਹਰੇ ਰੇਡੀਅਲ ਆਉਂਦੇ, ਪਿੱਛੇ ਦੂਜੇ ਆਉਂਦੇ ਆ। ਇਹ ਪੰਜਾਹ ਐਚ ਪੀ ਦਾ ਟਰੈਕਟਰ ਆ ਅਤੇ ਇਹ ਸਵਾ ਚੌਦਾਂ ਲੱਖ ਰੁਪਇਆ ਮੰਗਦੇ ਆ ਇਹਦਾ। ਹੈਲੋ, ਲਓ ਜੀ, ਚੱਲਦੀ ਆ ਮਸ਼ੀਨ ਆਪਣੀ, ਇੱਥੇ ਲੱਗੇ ਹੋਏ ਆ ਵੱਢਣ। ਬਾਹਲਾ ਲੰਬਾ ਘੇਰਾ ਬਗਲਿਆ ਹੋਇਆ ਦੇਖੋ, ਇੱਥੋਂ ਦੇ ਲੈ ਹੈ ਤਾਂ ਕਿੱਲੇ ਤੋਂ ਚੜਾਈ ਕਿੱਲੇ ਤੋਂ ਘੱਟ ਆ, ਪਰ ਲੰਬਾਈ ਕਿੱਲੇ ਇੰਨੀ ਆ। ਉਹ ਦੇਖੋ ਕਿੱਥੇ ਟਰੈਕਟਰ ਖੜਾ, ਉਹ ਉਹਦੇ ਪੰਜ ਸੌ ਪਝੱਤਰ ਉਹ ਤੋਂ ਵੀ ਮਗਰ ਜਾ ਗਿਆ। ਐਡਾ ਲੰਬਾ ਘੇਰਾ ਬਗਲਿਆ ਹੋਇਆ ਇਹਨੇ।
ਵੱਟਾਂ ਵੁੱਟਾਂ ਤਾਂ ਹੈਗੀਆਂ ਵੱਡੀਆਂ, ਬਹੁਤ ਉੱਚੀਆਂ ਨੀਵੀਆਂ, ਪਰ ਘੇਰਾ ਵੱਡਾ ਬਗਲੀ ਵਿੱਚ। ਤੇ ਨੰਬਰ ਦੋ ਤੇ ਇਹ ਵੀ ਗੱਲ ਆ, ਇੱਧਰ ਏਰੀਏ 'ਚ ਨਾ ਹੈ ਜ਼ਮੀਨ ਰੇਤਾ ਵਾ ਤੇ ਉੱਚੀ ਨੀਵੀਂ ਬਹੁਤ ਆ, ਵੀ ਛੋਟੇ ਛੋਟੇ ਟੱਕ ਵਾਲੇ, ਵੱਡੇ ਵੱਡੇ ਟੱਕ ਨਹੀਂ ਹੈਗੇ, ਵੀ ਛੋਟੇ ਛੋਟੇ ਪੱਧਰ ਨਹੀਂ ਹੈਗੀ ਜ਼ਮੀਨ। ਹੁਣ ਜਿਵੇਂ ਆਹ ਇੱਥੇ ਚਾਲੀ ਕਿੱਲੇ ਇਕੱਠੇ ਆ, ਪਰ ਉੱਚੇ ਨੀਵੇਂ ਉੱਚੇ ਨੀਵੇਂ ਆ, ਰੇਤਲੇ ਜੇ ਵਾਹਣ ਆ। ਦੇਖੋ ਮਿੱਟੀ ਤੇ ਪਤਾ ਲੱਗਦਾ ਨਾ, ਰੇਤਲਾ ਰੇਤਲੀ ਮਿੱਟੀ ਜਿਵੇਂ ਆ। ਲੈ ਨਾਲੇ ਸੁੱਕੀ ਆ, ਲੈ ਪੈਰ ਮਾਰਦੇ ਜਦੀ ਭਰ ਗਈ, ਪੱਥੜ ਜੀ ਜਿਵੇਂ ਹੁੰਦੀ ਆ ਨਾ, ਉਹ ਚੀਜ਼ ਆ। ਦੇ ਸੁੱਕੀ ਸੁੱਕੀ ਪਈ ਆ ਮਿੱਟੀ। ਗਿਆਰਾਂ ਕੁ ਵਜੇ ਚਲਾਈ ਸੀ ਅੱਜ, ਤੇ ਟੱਕ ਹੈਗੇ ਆ ਬਾਹਲੇ ਨਿੱਕੇ ਨਿੱਕੇ। ਆਹ ਘੇਰਾ, ਵੱਟਾਂ ਐਡੀਆਂ ਉੱਚੀਆਂ ਨੇ, ਬਹੁਤ ਉੱਚੀਆਂ ਉੱਚੀਆਂ ਵੱਟਾਂ ਨੇ, ਤਾਂ ਕਰਕੇ ਹੁਣ ਇਹਨੇ ਵੀਰ ਨੇ ਆਪਣੇ ਬੰਦੇ ਨੇ ਇਕੱਠਾ ਹੀ ਘੇਰਾ ਪਕੜ ਲਿਆ ਉਹ ਸਿਰੇ ਤੱਕ। ਉਹ ਖੜੇ ਆ ਬਾਈ ਹੁਣੀ ਮਗਰ, ਬਾਹਲਾ ਲੰਬਾ ਘੇਰਾ ਵਾ, ਪਰ ਵੱਟਾਂ ਬਹੁਤ ਉੱਚੀਆਂ ਉੱਚੀਆਂ ਉਵੇਂ ਹੀ ਪਕੜ ਲਿਆ ਇਹਨਾਂ ਨੇ, ਵੀ ਨਿੱਕੇ ਨਿੱਕੀਆਂ ਕਿਆਰੀਆਂ ਜਿਹੀਆਂ ਵੱਢਦੇ ਫਿਰਾਂਗੇ, ਬਾਹਲੇ ਘੇਰੇ ਦੀ ਨਹੀਂ। ਉਹ ਦੇਖੋ ਸਲਿੱਪ ਮਾਰਦੇ ਕੱਡੀ ਬਾਟੀ ਵੱਜ। ਉਹ ਇਹਨਾਂ ਨੂੰ ਐਂ ਆ ਵੀ ਚਲੋ ਹੌਲੀ ਹੌਲੀ ਕਰਕੇ ਵੱਢ ਦਾਂਗੇ, ਲੱਗੇ ਹੋਏ ਆ ਵੱਢਣ। ਬਾਕੀ ਆਪਾਂ ਤਾਂ ਹੁਣ ਚੱਲਦੇ ਆਂ, ਕਿਉਂਕਿ ਇਹਨਾਂ ਦਾ ਨਿਬੜਨਾ ਕੱਲ੍ਹ ਨੂੰ। ਆਪਾਂ ਤਾਂ ਹੁਣ ਚੱਲਦੇ ਆਂ ਬਾਈ, ਇਹਨਾਂ ਨੂੰ ਕਹਿ ਵੀ ਟਾਈਮ ਨਾਲ ਹੀ ਖੜਾ ਲਿਓ, ਕੱਲ੍ਹ ਨੂੰ ਸਵੇਰੇ ਦਸ ਗਿਆਰਾਂ ਵਜੇ ਵੱਢ ਕੇ ਤੁਰ ਪੈਣਗੇ, ਟਾਈਮ ਨਾਲ ਘਰੇ ਪਹੁੰਚ ਜਾਣਗੇ। ਬਸ ਵੱਟਾਂ ਬਾਹਲੀਆਂ ਉੱਚੀਆਂ ਸੀ, ਫਿਰ ਮੈਂ ਕਿਹਾ ਬਾਈ ਤੂੰ ਉੱਧਰੋਂ ਉੱਧਰੋਂ ਹੀ ਵੱਢੀ ਚੱਲੋ, ਹੁਣ ਸਿਰਿਓਂ ਘੇਰੇ ਘੇਰੇ ਵੱਢੀ ਆਉਂਦੇ ਆ। ਨਾਲੇ ਟਰਾਲੀਆਂ ਨੂੰ ਔਖਾ ਹੋਇਆ ਪਿਆ ਸੀ, ਟਰਾਲੀ ਨਹੀਂ ਸੀ ਟੱਪਦੀ। ਹੁਣ ਉਹਦੇ ਉੱਧਰੋਂ ਛੋਟੀ ਟਰਾਲੀ ਉੱਧਰ ਭਰ ਕੇ ਪਵਾ ਲਿਆ, ਚਲੋ ਹੁਣ ਉੱਧਰ ਘੇਰੇ ਘੇਰੇ ਕਰਕੇ ਵੱਢ ਤੇ। ਤੇ ਇਹ ਨਾ ਵੀਰੇ ਜਿੱਥੇ ਮੈਂ ਤੁਸੀਂ ਦੇਖਿਆ ਹੋਊ ਆਪਣੇ ਸ਼੍ਰੀ ਨਾਨਕਸਰ ਠਾਠ ਆਸ਼ਰਮ ਸਿਆੜ, ਉਹ ਇਹ ਇਹ ਉਹਨਾਂ ਦਾ ਹੀ ਇੱਥੇ ਜ਼ਮੀਨ ਆ, ਤੇ ਇਹ ਇੱਥੇ ਖੇਤੀ ਕਰਦੇ ਆ ਤੇ ਕਣਕ ਬੀਜੀ ਹੁੰਦੀ ਆ, ਝੋਨਾ ਵੀ ਲਾਉਂਦੇ ਆ, ਕਣਕ ਵੀ ਲਾਉਂਦੇ ਆ। ਹੁਣ ਕਣਕ ਸੀਗੀ, ਕਣਕ ਚੱਲਦੀ ਆ ਵਾਢੀ, ਤੇ ਕਣਕ ਦੀ ਵਾਢੀ ਤੋਂ ਬਾਅਦ ਹੁਣ ਇਹਨਾਂ ਝੋਨਾ ਲਾਉਣਾ। ਚਲੋ ਆਪਾਂ ਨੂੰ ਸੇਵਾ ਦਾ ਹੋਇਆ ਸੀ ਹੁਕਮ, ਆਪਾਂ ਸੇਵਾ ਕਰਨ ਆ ਗਏ ਹਨਾ। ਤੇ ਇਹਨਾਂ ਨੂੰ ਕੰਬਾਈਨ ਨਹੀਂ ਸੀ, ਪਹਿਲਾਂ ਗੱਲ ਹੋਈ ਸੀ ਕੰਬਾਈਨ ਦੀ, ਕਿਸੇ ਨੇ ਆਉਣਾ ਸੀ, ਉਹ ਹਜੇ ਦੋ ਦਿਨ ਬਾਅਦ ਕਹਿੰਦਾ ਸੀ। ਚਲੋ ਆਪਣੀ ਉੱਧਰੋਂ ਨਿਬੜ ਗਿਆ ਸੀ ਬਾਈ ਦਾ ਕੰਮ, ਤੇ ਆਪਾਂ ਚਲੋ ਆਪਣੇ ਹਿੱਸੇ ਸੇਵਾ ਸੀਗੀ, ਆਪਾਂ ਸੇਵਾ ਲੈ ਲਈ ਹਨਾ, ਸੇਵਾ ਤੇ ਵੱਢਣ ਆ ਗਏ ਆਪਾਂ। ਤੇ ਬਾਕੀ ਆਪਾਂ ਜਿਹੜੇ ਦਰ ਤੋਂ ਆਪਾਂ ਨੂੰ ਸਾਰਾ ਕੁਝ ਮਿਲਿਆ ਵਾ, ਜਿਨ੍ਹਾਂ ਦੇ ਸੰਗ ਦਰ 'ਤੇ ਆਪਾਂ ਨੂੰ ਸਭ ਕੁਝ ਮਿਲਿਆ, ਤੇ ਉੱਥੋਂ ਆਪਾਂ ਕਿਵੇਂ ਪਿੱਛੇ ਹਟ ਸਕਦੇ? ਨਹੀਂ ਹਟ ਸਕਦੇ ਕਦੇ ਵੀ ਪਿੱਛੇ। ਤਾਂ ਕਰਕੇ ਆਪਾਂ ਤਾਂ ਭੱਜੇ ਆਉਂਦੇ ਹਾਂ, ਸੇਵਾ ਮਿਲੇ ਸੀ ਕੋਈ, ਚਾਹੇ ਕੋਈ ਵੀ ਹੁਕਮ ਹੋਵੇ, ਆਪਾਂ ਤਾਂ ਭੱਜ ਕੇ ਕਰਦੇ ਹਾਂ।